ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। I hope ਸਾਰੇ ਠੀਕ ਹੋਵੋਗੇ ਤੁਸੀਂ। ਤੇ ਅਸੀਂ ਚੱਲੇ ਸੀਗੇ, ਕੱਲ ਸੂਟ ਲਿਆਂਦੇ ਸੀਗੇ, ਅੱਜ ਉਹਨਾਂ ਦੀਆਂ ਲੈਸਾਂ ਲੈ ਕੇ ਆਉਂਦੇ ਆ। ਤੇ ਬਾਕੀ ਸਾਰਾ ਕੰਮ ਨਿਬੜ ਗਿਆ ਸੀਗਾ, ਬਸ ਹੁਣ ਮੈਂ ਕਿਹਾ ਇਹਦੀ ਕਟਿੰਗ ਕਰੀਏ, ਪਹਿਲਾਂ ਲੈਸਾਂ ਲੈ ਆਈਏ, ਫਿਰ ਆਣ ਕੇ ਕਟਿੰਗ ਕਰਾਂਗੇ। ਤੇ ਪਹਿਲਾਂ ਇਹਨਾਂ ਦੀਆਂ ਲੈ ਆਈਏ ਲੈਸਾਂ। ਪਹਿਲਾਂ ਧੁੱਪ ਨਿਕਲੀ ਸੀ ਤੇ ਸਿਰ ਪਿੰਡੇ ਨਹਾ ਲਿਆ, ਹੁਣ ਨਹਾ ਲਿਆ ਤੇ ਸੂਰਜ ਹੈ ਨਹੀਂਗਾ, ਉਧਰੋਂ ਵਾਲ ਗਿੱਲੇ ਆ, ਸਿਰ ਠਰੀ ਜਾਂਦਾ। ਸੂਟ ਨਾਲ ਲੈਸ ਲੈ ਕੇ ਆਏ ਆ, ਇੱਕ ਸੂਟ ਨਾਲ ਮਿਲੀ ਆ, ਦੂਜੇ ਨਾਲ ਨਹੀਂ ਮਿਲੀ।
ਬਾਕੀ ਨਾਲ ਨਹੀਂ ਮਿਲੀ।
ਤੇ ਹੁਣ ਥੋੜਾ ਚਿਰ ਲੰਮੇ ਪੈ ਲਿਆ, ਹੁਣ ਬਣਾਉਂਦੇ ਆ ਚਾਹ। ਚਾਹ ਪੀ ਕੇ ਹੁੰਦੇ ਆ ਸਟਾਰਟ, ਸੂਟ ਦੀ ਕਟਿੰਗ ਕਰਦੇ ਆ।
ਡੈਡੀ ਆ ਗਏ।
ਉਹ ਵੀ ਆ ਗਏ, ਇਹਨਾਂ ਨੇ ਵੀ ਚਾਹ ਨਹੀਂ ਪੀਣੀ।
ਚਾਹ ਬਣਾ ਲਓ।
ਤੇ ਹੁਣ ਲੋੜ ਤਾਂ ਹੈ ਨਹੀਂ, ਇਹਨਾਂ ਨੂੰ ਇੱਕ ਪਾਸੇ ਰੱਖ ਦਿੰਦੀ, ਇਹਨਾਂ ਨੇ ਐਵੇਂ ਹੀ ਇੱਥੇ ਲਿਬੜ ਜਾਣਾ।
ਸਟੋਲ ਸਾਈਡ ਤੇ ਰੱਖ ਦੋ।
ਇਹਨੂੰ ਲਿਫਾਫੇ 'ਚ ਰੱਖ ਦਿੰਦੇ ਆ, ਕੰਮ ਦੇਣਗੇ।
ਹੂੰ।
ਇਹਨਾਂ ਦੀਆਂ ਖੁੱਲੀਆਂ ਨਹੀਂ ਚੇਪੀਆਂ, ਮੈਂ ਖੋਲੀਆਂ ਨਹੀਂ ਗੀਆਂ, ਮੈਂ ਕਿਹਾ ਐਵੇਂ ਮੁੜ ਕੇ ਇਹਨਾਂ 'ਚ ਪਾ ਕੇ ਸੂਟ ਪੈਕ ਕਰਕੇ ਰੱਖ ਦਵਾਂਗੇ। ਲਿਆ ਉਹਦਾ ਕਰ ਸੂਟ,
ਕਿਹੜਾ ਸੂਟ ਕੱਟਣਾ ਹੈ?
ਜਿਹੜਾ ਹੱਥ ਆ ਗਿਆ ਪਹਿਲਾਂ ਉਹੀ ਕਚਰ ਦਾਂਗੇ।
ਥੱਲੇ ਵਾਲਾ ਕੱਟਣਾ।
ਆਹੀ ਕਚਰਦੇ ਆ ਪਹਿਲਾਂ।
ਹੱਥ ਨਹੀਂ ਆਇਆ, ਹੱਥ ਲਾਇਆ ਮੰਮੀ ਨੇ।
ਹੋਰ
ਐਵੇਂ ਨਹੀਂ ਆ ਗਲੇ ਔਰ ਲੈਸ਼ ਲੈ ਕੇ ਆਂਦੀ, ਇੱਕ ਹੀ ਸੂਟ ਦੀ ਮਿਲੀ ਨਾ।
ਇੱਕ ਦੀ ਮਿਲੀ, ਇੱਕ ਨੂੰ ਹੀ ਲਾ ਦਿੰਦੀ ਆ ਹੁਣ ਮੈਂ ਦੂਜਿਆਂ ਨੂੰ ਲਾਉਣੀ ਆ।
ਇੱਕ ਦੀ ਜ਼ਿਆਦਾ ਸੀਗੀ, ਬਾਕੀ ਦੂਜੇ ਤਾਂ ਕਢਾਈ ਵਾਲੇ ਨੇ।
ਦੀ ਟੇਪ ਤੇ ਉਹ ਕਿੱਥੇ ਆ? ਆਪਾਂ ਲੱਗੇ ਸੀ ਕੱਟਣ ਸਲਵਾਰ ਤੇ ਪਹੁੰਚੇ ਕੱਟੇ ਆ। ਹੁਣ ਆਪਾਂ ਲਾਇਆ ਕੁੰਦਿਆਂ ਦਾ ਨਿਸ਼ਾਨ ਤੇ ਕੁੰਦੇ ਕੱਟ ਤੇ ਸਲਵਾਰ ਹੋ ਗਈ ਆਪਣੀ ਕੱਟ ਕੇ ਤਿਆਰ। ਆਪਾਂ ਪੀਣ ਲੱਗੇ ਸੀ ਚਾਹ ਢਾਈ ਵਾਲੀ, 3 ਵੱਜ ਗਏ ਆ।
ਹਾਂ।
ਮੈਂ ਤਾਂ ਨਿਸ਼ਾਨੀਆਂ ਨਿਸ਼ੂਨੀਆਂ ਲਾਉਣ ਦਾ ਝੰਜਟ ਹੀ ਮੁਕਾਇਆ ਹੋਇਆ ਵਾ, ਬਸ ਆ ਕਟਾਈ ਪਾ ਕੇ ਰੱਖੀ ਹੋਈ ਆ। ਜਦੋਂ ਆਪਦਾ ਸੂਟ ਕੱਟਣਾ ਆਪਦਾ, ਚਾਹੇ ਜਿੰਦਾ ਮਰਜ਼ੀ ਮੈਂ ਕੱਟਾਂ, ਪਰ ਮੈਂ ਕਟਾਈ ਇਹਦੇ ਨਾਲ ਹੀ ਕੱਟ ਲੈਂਦੀ ਹੁੰਦੀ ਆ, ਦੁਬਾਰਾ ਦੁਬਾਰਾ ਨਿਸ਼ਾਨੀਆਂ ਲਾਉਣ ਦੀ ਆਪਾਂ ਨੂੰ ਵੀ ਪਤਾ ਹੀ ਹੈ ਵੀ ਹਰ ਇੱਕ ਵਾਰੀ ਨਿਸ਼ਾਨ ਲਾਉਣਾ ਪੈਂਦਾ, ਇਹਦੇ ਨਾਲੋਂ ਤਾਂ ਬਸ ਇਹਨੂੰ ਵਿਛਾਓ। ਇਹ ਪੂਰੀ ਮੇਰੇ ਮੇਚੇ ਦੀ ਆ ਤੇ ਇਹਦੀ ਆਪਾਂ ਹੁਣ ਕਟਿੰਗ ਕਰ ਦਿੰਨੇ ਆ। ਤੇ ਇਹਦੀਆਂ ਬਾਹਾਂ 'ਚ ਤਾਂ ਜੋੜ ਪੈਣਾ ਹੀ ਪੈਣਾ, ਚਾਹੇ ਜਿੱਧਰ ਦੀ ਮਰਜ਼ੀ ਭੱਜ ਲਓ। ਇਹ ਆਲ ਓਵਰ ਕੱਪੜੇ 'ਚ ਨਹੀਂ ਪੈਂਦਾ, ਇਹਦੇ 'ਚ ਪੈ ਜਾਂਦਾ ਆ। ਕਟਾਈ ਪੈ ਗਈ ਆ ਤੇ ਇਹਨੂੰ ਵੀ ਆਪਾਂ 12 ਇੰਚ ਤੇ ਇਹਦੀ ਪਾਉਣੀ ਆ ਮੈਂ ਪਲੇਟਾਂ, ਇਹਦੀਆਂ ਵੀ 12 ਇੰਚ ਤੇ ਹੀ ਪਾਉਂਗੀ। ਪਲੇਟਾਂ ਪਾਉਣੀਆਂ ਸੌਖੀਆਂ ਇੱਦਾਂ ਹੋ ਜਾਂਦੀਆਂ ਤੇ ਪੂਰੀ ਨਿਸ਼ਾਨੀ ਲਾ ਦੇਣੀ ਆ।
11.5 ਆ ਗਈ ਇੱਥੇ ਨਿਸ਼ਾਨੀ।
ਜਿਹੜਾ 7 ਇੰਚ ਨਿਸ਼ਾਨ ਸੀ।
ਹਾਂ, ਉਹੀ ਥੋੜਾ ਜਿਹਾ ਫਰਕ ਪੈ ਗਿਆ। ਇਹ ਇੱਥੇ ਆ ਗਿਆ 7 ਇੰਚ ਦੀ ਪਲੇਟ ਆ ਗਈ। ਇਹਦਾ ਵੀ ਉਹ ਪੂਰਾ 7 ਇੰਚ ਆ ਇੱਥੇ, ਤੇ ਇਹਦੀ ਹੁਣ ਆਪਾਂ 3.5 ਹੀ ਰੱਖਣੀ ਆ। ਤਾਂ ਇੱਦਾਂ ਆਪਾਂ ਇਹਦੇ ਦੂਜੇ ਪਾਸੇ ਨਿਸ਼ਾਨੀ ਲਾ ਲੈਣੀ ਆ। ਕੱਟਿਆ ਆ ਬਚਿਆ ਕੱਪੜਾ ਪੋਂਚਿਆਂ ਵਾਸਤੇ, ਆ ਗਲੇ ਨੂੰ ਲਾਉਣ ਵਾਸਤੇ ਲੀਰ ਬਚੀ ਆ।
ਕਟਿੰਗ ਹੋ ਗਈ, ਸਟਿਚਿੰਗ ਕੱਲ ਕਰਾਂਗੇ।
ਸਟਿਚਿੰਗ ਕੱਲ ਕਰਨੀ ਆ।
ਅੱਜ ਕੀ ਪਲਾਨ ਹੈ ਸਬਜ਼ੀ ਦਾ?
ਦੇਖਦੇ ਆ, ਪਤਾ ਚੁੱਲ੍ਹੇ ਕੋਲ ਜਾ ਕੇ ਪਤਾ ਲੱਗਣਾ ਵੀ ਕੀ ਪਲਾਨ ਬਣਿਆ। ਅੱਜ ਦਾ ਖਾਣਾ ਹੈਗਾ ਰਾਜਸਥਾਨੀ ਦਾਲ ਬਾਟੀ ਦਾ। ਦਾਲ ਆਪਾਂ ਦਿੱਤੀ ਆ ਭੇਂ ਥੋੜੀ ਜੀ ਤੇ ਕੂਕਰ ਨੂੰ ਮਿੱਟੀ ਲਾਤੀ ਆ ਤੇ ਕੂਕਰ 'ਚ ਧਰਦੇ ਆ ਦਾਲ। ਇੱਕ ਵਾਰੀ ਤਾਂ ਪਹਿਲਾਂ ਬਣਾਉਂਦੇ ਆ ਦਾਲ, ਫਿਰ ਅੰਦਰ ਜਾ ਕੇ ਤੇ ਦਾਲ ਬਾਟੀ ਦਾ ਕਰਾਂਗੇ ਆਟਾ ਤਿਆਰ। ਅੱਜ ਰਾਜਸਥਾਨੀ ਖਾਣਾ ਬਣਾਵਾਂਗੇ ਆਪਾਂ। ਮੈਂ ਕਿਹਾ ਧਨੀਆ ਸਵਾਰ ਲਵਾਂ। ਅਸੀਂ ਬਣਾ ਲੈਂਦੇ ਆ ਜਿਹੜਾ ਜਿਹੜਾ ਵੀ ਦਿਸ ਜੇ ਵੀ ਅੱਜ ਆਹ ਬਣਾਉਣਾ, ਬਸ ਉਹੀ ਖਾਣਾ ਤਿਆਰ ਕਰ ਲਈਦਾ ਆ। ਬਣਾਉਂਦੇ ਆ ਦਾਲ ਬਾਟੀ। ਪਹਿਲਾਂ ਵੀ ਬਣਾਈ ਸੀ ਪਰ ਉਹਦੀ ਪਤਾ ਨਹੀਂ ਪਾਰ ਤੇਰੀ ਮਾਸੀ ਇੱਥੇ ਸੀ ਜਦੋਂ ਬਣਾਈ ਸੀ, ਇਹਨਾਂ ਦਿਨਾਂ 'ਚ ਹੀ ਖਾਧੀ ਸੀ, ਕਹਿੰਦੀ ਸੀ ਬਹੁਤ ਸਵਾਦ ਬਣੀ।
ਸੀ ਉਹਦਾ।
ਉੱਥੇ ਅੰਦਰ ਬਹਿ ਕੇ ਜਦੋਂ ਤੰਦੂਰੀ 'ਚ ਬਣਾਈ ਸੀ ਆਪਾਂ, ਵੀਡੀਓ ਕਿਉਂ ਨਹੀਂ ਸੀ ਬਣਾਈ ਆਪਾਂ।
ਹੂੰ ਹੂੰ
ਤੇ ਹੁਣ ਮੈਂ ਕਿਹਾ ਆਪਾਂ ਧਨੀਆ ਸਵਾਰ ਕੇ ਤੇ ਫਿਰ ਬਣਾਉਂਦੇ ਆ। ਦਾਲਾਂ ਆਪਾਂ ਲਈਆਂ ਵਾ ਚਾਰ, ਮੂੰਗੀ ਮਸਰੀ ਤੇ ਛੋਲਿਆਂ ਦੀ ਤੇ ਹਰੀ ਮੂੰਗੀ ਦੀ ਦਾਲ, ਚਾਰ ਦਾਲਾਂ ਲਈਆਂ।
ਹੂੰ। ਹਰੀ ਮੂੰਗੀ ਸਾਬਤੀ।
ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਸੀਟੀਆਂ ਲਵਾ ਲੈਂਦੇ ਆ, ਫਿਰ ਇਹਨਾਂ ਦਾ ਤੜਕਾ ਤਿਆਰ ਹੋਇਆ ਪਿਆ ਵਾ, ਫਿਰ ਇਹਨੂੰ ਤੜਕਾ ਲਾ ਦਾਂਗੇ। ਕਈ ਤਾਂ ਵਿੱਚੇ ਪਾ ਲੈਂਦੇ ਆ ਤੜਕਾ, ਪਰ ਮੈਂ ਅਲੱਗ ਹੀ ਲਾਉਂਦੀ ਹੁੰਦੀ ਹਾਂ। ਮੇਰਾ ਤੜਕਾ ਤਿਆਰ ਆ। ਤੇ ਉਹ ਕੁੱਕਰ ਫੜਾ। ਦਾਲ ਦਿੱਤੀ ਆ ਆਪਾਂ ਧਰ, ਹੁਣ ਲਾਵਾਂਗੇ ਤੜਕਾ। ਓਨਾ ਚਿਰ ਨੂੰ ਆਪਾਂ ਕੋਈ ਹੋਰ ਕੰਮ ਦੇਖਦੇ ਆ।
ਦੁੱਧ ਲਿਆਓ ਜਾ ਕੇ।
ਦੁੱਧ ਲਿਆਉਂਦੀ ਆ ਮੈਂ। ਆਪਾਂ ਲੈ ਦੁੱਧ ਤੇ ਹੁਣ ਬਣ ਗਈ ਆ ਦਾਲ। ਦਾਲ ਨੂੰ ਲਾਉਂਦੇ ਆ ਤੜਕਾ। ਤੜਕਾ ਲਾ ਕੇ ਤੇ ਫਿਰ ਬਾਕੀ ਦਾ ਆਪਾਂ ਮਟੀਰੀਅਲ ਕਰਾਂਗੇ ਅੰਦਰ ਤਿਆਰ। ਦਾਲ ਐਨ ਘੁਲ ਗਈ ਆ,
ਬਣ ਗਈ।
ਹੋਰ ਬਣ ਕੇ ਹੋ ਗਈ ਤਿਆਰ।
ਇਹਨੂੰ ਜੱਗ ਚ ਕੱਢ ਲਓ, ਬਾਕੀ ਤੜਕਾ।
ਜੱਗ 'ਚ ਕੱਢ ਲੈਂਦੇ ਆ ਤੇ
ਉਠੋ ਵੀ ਪਈ ਹੈ।
ਜੱਸੀ ਕੱਢ ਲਿਆ ਜੱਗ 'ਚ ਤੇ ਇਹਦੇ 'ਚ ਲਾਉਂਦੇ ਆ ਤੜਕਾ।
ਦਾਲ ਨੂੰ ਲਾ ਲਿਆ ਆਪਾਂ ਤੜਕਾ। ਇਹਦੇ 'ਚ ਹੁਣ ਆਪਾਂ ਕਰਦੇ ਆ ਤੜਕਾ। ਦਾਲ ਨੂੰ ਲਾਤਾ ਆਪਾਂ ਤੜਕਾ ਤੇ ਕਰਤੀ ਵਿੱਚ ਦਾਲ ਐਡ। ਆਪਣੀ ਦਾਲ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਬਾਟੀ ਦਾ ਕਰਦੇ ਆ ਪ੍ਰੋਗਰਾਮ। ਦਾਲ ਵੀ ਉਵੇਂ ਬਣੀ ਆ ਖੜੇ ਖੜੇ ਮਸਾਲੇ ਵਾਲੀ, ਜਿਹੜੀ ਆਪੀ ਸੀਗੀ।
ਫੁੱਲ ਰੈਸਿਪੀ ਦੂਸਰੇ ਚੈਨਲ ਤੇ ਕੱਲ ਆ ਜਾਏਗੀ।
ਫੁੱਲ ਰੈਸਿਪੀ ਦੂਸਰੇ ਕੁਲਵਿੰਦਰ ਕੀ ਰਸੋਈ ਚੈਨਲ ਤੇ ਕੱਲ ਸ਼ਾਰਟ ਵੀਡੀਓ ਆ ਜਾਏਗੀ।
ਹੁਣ ਤਾਂ ਇਹਨੂੰ ਢੱਕ ਦੋ, ਹੋ ਗਿਆ। ਆ ਸਾਰਾ ਖਲਾਰਾ ਚੁੱਕਦੇ ਆ ਤੇ ਫਿਰ ਅੰਦਰ ਜਾਂਦੇ ਆ।
ਖਲਾਰਾ ਲੈ ਕੇ ਅੰਦਰ ਚਲੀਏ।
ਆਟਾ ਅੰਦਰੋਂ ਤਿਆਰ ਕਰੇ ਨਹੀਂ, ਇੱਥੇ ਆਣ ਕੀ ਕਰਨਾ?
ਆਟਾ ਅੰਦਰ ਤਿਆਰ ਕਰਾਂਗੇ ਤੇ ਇਹਦੇ ਚ ਪਾਉਂਦੇ ਆਪਾਂ ਧਨੀਆ। ਆਪਾਂ ਲੱਗੇ ਇਹਦਾ ਆਟਾ ਤਿਆਰ ਕਰਨ ਦਾਲ ਬਾਟੀ ਦਾ। ਤੇ ਆਟਾ, ਸੂਜੀ, ਜਵੈਣ, ਦੇਸੀ ਘੇ ਤੇ ਬੇਕਿੰਗ ਸੋਡਾ ਤੇ ਨਮਕ ਪਾਵਾਂਗੇ।
ਜਿਹਦੇ ਵਾਸਤੇ ਲਿੱਤਾ ਆਟਾ, ਸੂਜੀ, ਬੇਕਿੰਗ ਸੋਡਾ ਔਰ ਨਮਕ।
ਆਪਾਂ ਆਟਾ ਲੱਗੇ ਆ ਗੁੰਨਣ। ਇਹਦੇ 'ਚ ਸਾਰਾ ਕੁਝ ਮਿਕਸ ਕਰ ਲਿਆ। ਥੋੜਾ ਜਿਹਾ ਹੁਣ ਗਰਮ ਪਾਣੀ ਪਾ ਕੇ ਆਟਾ ਗੁੰਨ ਦਿੰਦੇ ਆ।
ਆਟਾ ਗੁੰਨ ਕੇ ਫਿਰ ਦਿਖਾਉਂਦੇ ਹਾਂ।
ਹਾਂ, ਲੈ ਵੀ ਆਟਾ ਗੁੰਨ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਕੱਢਦੇ ਆ ਕੁੱਕਰ ਚੋਂ ਦਾਲ, ਫਿਰ ਕੁੱਕਰ 'ਚ ਬਣਾਵਾਂਗੇ ਇਹਦੀਆਂ ਉਹ ਬਾਟੀ। ਦਾਲ ਬਾਟੀ ਬਣੂਗੀ ਤੇ ਇਹਦਾ ਮਤਲਬ ਇਹ ਆ ਵੀ ਆਪਾਂ ਨੂੰ ਦੇਸੀ ਘੇ ਚਾਹੀਦਾ। ਦੇਸੀ ਘੇ ਵਾਸਤੇ ਆਪਾਂ ਲੱਗੇ ਆ ਰੜਕਣ ਮਲਾਈ। ਮਲਾਈ ਰੜਕ ਕੇ ਦੇਸੀ ਘੇ ਬਣਾਉਂਦੇ ਆ।
ਗਰਮ ਕਰਨ ਲੱਗੇ ਹੋ?
ਹੋਰ ਗਰਮ ਕਰਕੇ ਛੇਤੀ ਹੋ ਜਾਊਗਾ, ਠੰਡਾ ਨਹੀਂ ਛੇਤੀ ਹੋਣਾ, ਗਰਮ ਕਰਕੇ ਨਹੀਂ ਛੇਤੀ ਰੜਕਿਆ ਜਾਣਾ।
ਹੂੰ।
ਮਲਾਈ ਆਪਾਂ ਰੜਕ ਲਈ ਸੀ। ਆ ਰੱਖਿਆ ਪਨੀਰ, ਆ ਰੱਖਿਆ ਘੇ ਦਿੱਤਾ। ਘੇ ਦਿੱਤਾ ਹੋ ਜਾਊਗਾ, ਨਾਲੇ ਪਨੀਰ ਬਣ ਜਾਊਗਾ। ਇਹਦੀਆਂ ਬਣਾਉਂਦੇ ਆਪਾਂ ਹੁਣ ਲੋਈਆਂ। ਘੇ ਆਪਣਾ ਹੋ ਚੱਲਿਆ ਤਿਆਰ। ਫਿਰ ਇਹਦੇ ਚ ਘੇ ਲਾ ਕੇ ਨਾ ਥੋੜਾ ਥੋੜਾ ਤੋਂ ਲੋਈਆਂ ਬਣਾ ਦਿੰਦੇ ਆ। ਆਪਣਾ ਘੇ ਹੋ ਗਿਆ ਸੀ ਗਰਮ ਤੇ ਇੱਧਰ ਹੋ ਗਿਆ ਆਪਣਾ ਤਿਆਰ। ਗੋਲੀਆਂ ਵੀ ਇਹਦੀਆਂ ਤਿਆਰ ਹੋ ਗਈਆਂ ਸੀਗੀਆਂ ਬਾਟੀ ਦੀਆਂ। ਤੇ ਆਪਾਂ ਇਹਨੂੰ ਚੌਰਸ ਡਿਜ਼ਾਈਨ ਦਿੰਨੇ ਆ, ਇੱਦਾਂ ਕਰਕੇ, ਇੱਦਾਂ ਕਰਕੇ ਫਰਾਈ ਕਰਨਾ ਇਹਨਾਂ ਨੂੰ। ਆਪਾਂ ਤੰਦੂਰੀ 'ਚ ਵੀ ਕਰ ਸਕਦੇ ਆ, ਜਿੱਦਾਂ ਵੀ ਅੱਗ ਤੇ ਵੀ ਭੁੰਨ ਸਕਦੇ ਆ ਤੇ ਇੱਦਾਂ ਵੀ ਇਹਨੂੰ ਫਰਾਈ ਕਰ ਸਕਦੇ ਆ। ਜੇ ਓਵਨ ਹੈਗਾ ਤਾਂ ਉਹਦੇ 'ਚ ਵੀ ਇਹਨੂੰ ਬਣਾ ਸਕਦੇ ਆ।
ਇਹਨੂੰ ਆਪਾਂ ਹੁਣ ਕਰਦੇ ਆ 5 ਮਿੰਟ ਲਈ ਬੰਦ ਕੁੱਕਰ ਨੂੰ, ਇਹਦੀ ਬੰਦ ਕਰ ਦੇਣਾ। ਇਹਦੀ ਵਾਸ਼ਲ ਵੀ ਲਾਤੀ ਆ, ਸੀਟੀ ਵੀ ਲਾਤੀ ਆ। ਇਹਨੂੰ 5 ਮਿੰਟਾਂ ਲਈ ਬੰਦ ਕਰਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ। ਘੱਟ ਗੈਸ ਤੇ ਰੱਖਣਾ, ਫੁੱਲ ਨਹੀਂ ਕਰਨਾ।
ਪਹਿਲਾਂ ਇੱਕ ਤਰਫ ਪਕਾਣਾ, ਫਿਰ ਇਹਨੂੰ ਮਤਲਬ ਖੋਲ ਕੇ ਫਿਰ ਦੂਸਰੇ ਤਰਫ।
ਹਾਂ, ਫੇਰ ਦੂਸਰੇ ਤਰਫੋਂ ਪਕਾ ਦੇਣਾ। ਤੇ ਹੋ ਗਏ ਆਪਣੇ, ਇੱਕ ਪਾਸਿਓਂ ਪੱਕ ਗਏ ਆ ਤੇ ਦੂਜੇ ਪਾਸਿਓਂ ਆਪਾਂ ਦਿੱਤੇ ਇਹ ਪਲਟ, ਤੇ ਫੁੱਲੀ ਜਾਂਦੇ ਆ ਜਿੱਦਾਂ ਨਾ। ਤੇ ਦੇਸੀ ਘਿਓ ਆ। ਹਾਂ।
ਹੁਣ ਢੱਕਣ ਦੇ ਦੋ, ਦੂਜੇ ਪਾਸੇ ਵੀ ਹੋ ਜਾਣਗੇ।
ਦੂਜੇ
ਇਹ ਕਹਿੰਦੇ ਸੀ ਆਪਣੇ ਆਪ ਚੂਰਨੀ ਹੈ ਰੋਟੀ, ਮੈਂ ਕਿਹਾ ਚਲੋ ਤੁਸੀਂ ਆਪ ਹੀ ਚੂਰ ਕੇ ਖਾ ਲਓ।
ਆਪਣੀ ਦਾਲ ਬਾਟੀ ਬਣ ਕੇ ਹੋ ਗਈ ਤਿਆਰ। ਤੇ ਇੱਧਰ ਦੇਖੋ ਕਿੱਡੀ ਸੋਹਣੀ ਬਣੀ ਹੈ ਕੁੱਕਰ 'ਚ, ਤੁਸੀਂ ਵੀ ਘਰੇ ਬਣਾ ਸਕਦੇ ਹੋ। ਬਣੀ ਬੜੀ ਸਵਾਦ ਆ ਤੇ ਸਾਰਿਆਂ ਨੇ ਖਾ ਲਈ ਆ, ਬਸ ਅਸੀਂ ਲੱਗੇ ਆ ਖਾਣ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵਲੌਗ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬਰ ਜ਼ਰੂਰ ਕਰਿਓ। ਤੇ ਜਿਹੜੀ ਆਪਣਾ ਚੈਨਲ ਆ ਕੁਲਵਿੰਦਰ ਕੀ ਰਸੋਈ, ਉਹਦੇ ਤੇ ਪੂਰੀ ਇਹਦੀ ਆ ਜਾਏਗੀ ਕੱਲ ਨੂੰ ਵੀਡੀਓ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।